ਹੁਸ਼ਿਆਰਪੁਰ ਭਰਵਾਈ ਨੈਸ਼ਨਲ ਹਾਈਵੇ ਤੇ ਪਿੰਡ ਚੋਹਾਲ ਵਿਖੇ ਇੱਕ ਨਿੱਜੀ ਮਿਲ ਦੇ ਅੰਦਰ ਇੱਕ ਸਾਂਬਰ ਦਾਖਲ ਹੋਣ ਦਾ ਸਮਾਚਾਰ ਮਿਲਿਆ ਹੈ ਤੇ ਇਸ ਸਾਂਬਰ ਘਬਰਾਇਆ ਹੋਇਆ ਮਿਲ ਦੀ ਸੁਰੱਖਿਆ ਲਈ ਲੱਗੀ ਜਾਲੀ ਨੂੰ ਤੋੜਦਾ ਹੋਇਆ ਬਾਹਰ ਨਿਕਲਿਆ ਤੇ ਇੱਕ ਗੱਡੀ ਨਾਲ ਟਕਰਾ ਕੇ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹਾਲਤ ਵਿੱਚ ਇਹ ਸਾਂਬਰ ਸੜਕ ਕਿਨਾਰੇ ਪਿਆ ਰਿਹਾ ਤੇ ਮੌਕੇ ਤੇ ਹੀ ਮਿਲ ਦੇ ਗੇਟ ਤੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਹੇ ਜਸਵੀਰ ਨਾਮਕ ਸ਼ਖਸ ਨੇ ਇਸ ਦੀ ਸੂਚਨਾ ਜੰਗਲਾਤ ਵਿਭਾਗ ਨੂੰ ਦਿੱਤੀ, ਪਰ ਟੀਮ ਦੇ ਆਉਣ ਤੋਂ ਪਹਿਲਾਂ ਕੁਝ ਪਿੰਡ ਵਾਸੀਆਂ, ਰਾਹਗੀਰਾਂ ਤੇ ਬੇਜ਼ੁਬਾਨ ਜਾਨਵਰਾਂ ਲਈ ਸੰਸਥਾ ਚਲਾ ਰਹੇ ਸ਼ਖਸ ਨੇ ਪਹੁੰਚ ਕੇ ਸਾਂਬਰ ਨੂੰ ਸ਼ਾਂਤ ਕਰਨ ਦੇ ਯਤਨ ਕੀਤੇ। ਇਸ ਦੌਰਾਨ ਲੋਕਾਂ ਦਾ ਰੋਸ ਸੀ ਕਿ ਜੰਗਲਾਤ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ, ਪਰ ਕਾਫੀ ਸਮਾਂ ਸਲਾਹਾਂ ਹੀ ਕਰਦੀ ਰਹੀ।
ਮੇਰਾ ਨਾਮ ਚਾਂਦ ਕੌਸ਼ਲ ਹੈ, ਐਨੀਮਲ ਕੇਅਰ ਸੁਸਾਇਟੀ ਹੈ ਸਾਡੀ।
ਜੀ।
ਤੇ ਅੱਜ ਸਾਨੂੰ ਜਦੋਂ ਪਤਾ ਲੱਗਿਆ ਸੀਗਾ ਪਤਾ ਲੱਗਿਆ ਸੀਗਾ ਕਿ ਜੇਸੀਟੀ ਦੇ ਕੋਲ ਇੱਕ ਸਾਂਬਰ ਦਾ ਐਕਸੀਡੈਂਟ ਹੋਇਆ ਤੇ ਸਾਡੀ ਟੀਮ ਉੱਥੇ ਪੰਦਰਾਂ ਮਿੰਟ 'ਚ ਪੁੱਜ ਗਈ, ਕਿਉਂਕਿ ਸਾਂਬਰ ਇੱਕ ਹੁਣ ਐਦਾਂ ਦਾ ਜੀਵ ਆ, ਕਈ ਲੋਕ ਇਹਨਾਂ ਨੂੰ ਮਤਲਬ ਕਿ ਮੀਟ ਵਗੈਰਾ 'ਚ ਵੀ ਯੂਜ਼ ਕਰ ਲੈਂਦੇ ਆ, ਸ਼ਿਕਾਰ ਕਰਦੇ।
ਜੀ। ਸ਼ਿਕਾਰ ਕਰਦੇ ਆ।
ਤੇ ਅਸੀਂ ਉਸੇ ਟਾਈਮ ਪੁੱਜ ਗਏ ਤੇ ਵਨ ਵਿਭਾਗ ਨੂੰ ਫੋਨ ਕੀਤਾ ਤੇ ਉਹਨਾਂ ਦੀ ਟੀਮ ਆਈ ਤੇ ਉਹਨਾਂ ਨੇ ਆ ਕੇ ਰੈਸਕਿਊ ਕੀਤਾ ਤੇ ਨਾਲ ਸਾਡੀ ਟੀਮ ਨੇ ਲੱਗ ਕੇ ਰੈਸਕਿਊ ਕੀਤਾ। ਸਰ, ਇਹ ਸਰਕਾਰ ਨੂੰ ਚਾਹੀਦਾ ਕਿ ਟੀਮ ਪ੍ਰੋਪਰ ਹੋਵੇ, ਕਿਉਂਕਿ ਸਾਂਬਰ ਇੱਕ ਭਾਰਾ ਜੀਵ ਬਹੁਤ ਸੀਗਾ ਤੇ ਇਹਨੂੰ ਚੱਕਣ ਲਈ ਘੱਟੋ ਘੱਟ ਦਸ ਪੰਦਰਾਂ ਜਾਣੇ ਚਾਹੀਦੇ।
ਹੂੰ।
ਸਾਡੀ ਟੀਮ ਦੇ ਮੈਂਬਰ ਵੀ ਆਏ, ਕੁਛ ਇੱਥੇ ਦੇ ਲੋਕਾਂ ਨੇ, ਸਥਾਨਿਕ ਲੋਕਾਂ ਨੇ ਵੀ ਮਦਦ ਕੀਤੀ ਤੇ ਜਿਹੜੇ ਵਨ ਵਿਭਾਗ ਦੇ ਸਿਰਫ ਚਾਰ ਪੰਜ ਬੰਦੇ ਸੀਗੇ ਤੇ ਜਿਸ ਕਾਰਨ ਉਹਨਾਂ ਨੂੰ ਚੱਕਣ 'ਚ ਵੀ ਪ੍ਰੋਬਲਮ ਆ ਰਹੀ ਸੀ, ਜਿਹਨੂੰ ਖਿੱਚ ਧੂ ਕਰਨ 'ਚ ਹੀ ਕਾਫੀ ਵਿਚਾਰਾ ਜ਼ਖਮੀ ਹੋ ਗਿਆ।
ਜੀ। ਜੀ। ਜੀ।
ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸੀ ਕਿ ਫਸਟ ਐਡ ਕਰ ਦਿੰਦੇ, ਪਰ ਉਹ ਕਹਿੰਦੇ ਸਰਕਾਰੀ ਕੰਮ ਆ, ਤੁਸੀਂ ਨਹੀਂ ਕਰਨਾ। ਬਾਕੀ ਉਹ ਹੁਣ ਕਹਿੰਦੇ ਤਾਂ ਹੈ ਹਸਪੀਟਲ ਲੈ ਕੇ ਜਾਓਗੇ, ਬਾਕੀ ਹੁਣ ਪ- ਇਹ ਵਨ ਵਿਭਾਗ ਨੂੰ ਪਤਾ ਹੋ ਕਿੱਥੇ ਇਲਾਜ ਕਰਦੇ ਇਹਨਾਂ ਦਾ।
ਇਹ
ਉਧਰ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਸਾਂਬਰ ਨੂੰ ਕਾਬੂ ਕਰ ਲਿਆ ਹੈ ਤੇ ਇਸ ਦਾ ਟ੍ਰੀਟਮੈਂਟ ਕਰਵਾਉਣ ਤੋਂ ਬਾਅਦ ਜੰਗਲ ਵਿੱਚ ਛੱਡ ਦਿੱਤਾ ਜਾਵੇਗਾ।
ਹੁਣ ਕੀ ਨਾਮ ਹੈ ਤੁਹਾਡਾ ਜੀ?
ਨਵਨੀਤ ਕੌਰ ਭਾਜੀ।
ਨਵਨੀਤ ਜੀ, ਅਹ, ਅਹ, ਤੁਹਾਡੀ ਕੀ ਪੋਸਟ ਹੈਗੀ ਆ?
ਮੇਰਾ ਫੋਰੈਸਟ ਗਾਰਡ ਇੰਚਾਰਜ ਚੌਹਾਲ।
ਇੰਚਾਰਜ ਵਾਲ। ਇਹ ਅਹ, ਜਾਨਵਰ ਕਿਹੜਾ ਹੈਗਾ, ਕਿੱਥੋਂ ਫੜ ਹੋਇਆ ਰਸ?
ਹਾਂਜੀ, ਗੁਰਦਾ ਹੁਸ਼ਿਆਰਪੁਰ। ਇਹ ਸਾਂਬਰ ਆ ਭਾਜੀ, ਚੌਹਾਲ ਰੋਡ ਦੇ ਉੱਤੇ ਪੈਟਰੋਲ ਪੰਪ ਲਾਗੋਂ ਸਾਨੂੰ ਖਬਰ ਆਈ ਸੀ, ਫੋਨ ਆਇਆ ਸੀ ਕਿ ਮਤਲਬ ਐਕਸੀਡੈਂਟ ਹੋਇਆ ਵਾ।
ਜੀ।
ਫਿਰ ਅਸੀਂ ਮੌਕੇ ਤੇ ਸਾਡੀ ਟੀਮ ਤੇ ਅਸੀਂ ਪਹੁੰਚ ਗਏ।
ਅੱਛਾ ਜੀ। ਕੁਝ ਪਤਾ ਲੱਗਾ ਕਿਸੇ ਗੱਡੀ 'ਚ ਵੱਜਾ ਜਾਂ ਜ਼ਖਮੀ ਪਿੱਛੋਂ ਹੋ ਕੇ ਆਇਆ ਸੀ ਜਾਂ ਕੋਈ ਸ਼ਿਕਾਰ ਕਰ ਰਿਹਾ ਸੀ, ਕਿਸ ਤਰ੍ਹਾਂ ਹੋਇਆ?
ਇਹ ਨਹੀਂ, ਸਾਰੇ ਕਹਿੰਦੇ ਪਏ ਕਿ ਗੱਡੀ 'ਚ ਵੱਜਾ ਐਕਸੀਡੈਂਟ।
ਅੱਛਾ ਜੀ।
ਹਾਂਜੀ
ਪਰ ਮੌਕੇ ਤੇ ਕੋਈ ਅ, ਜਾਂਚ ਵੀ ਕੀਤੀ ਜਾਊਗੀ ਇਹਦੀ,
ਬਿਲਕੁਲ। ਦੇਖੋ ਹੁਣ ਜਾਂਚ ਕੀ, ਹੁਣ ਇਹਦਾ ਜ਼ਖਮੀ ਹੋਇਆ, ਹੁਣ ਇਹਦਾ ਆਪਣਾ ਇਹ ਕਰਾਂਗੇ ਟ੍ਰੀਟਮੈਂਟ ਵਗੈਰਾ, ਫਿਰ ਇਹਨੂੰ ਰਿਲੀਜ਼ ਕਰਾਂਗੇ।
ਕਿਉਂਕਿ ਜ਼ਖਮੀ ਹਾਲਤ 'ਚ ਪਾਇਆ ਗਿਆ ਹੈਗਾ। ਜੀ।
ਹੁਣ ਰੈਸਕਿਊ ਵਧੀਆ ਕਰ ਲਿਆ, ਹੁਣ ਰਿਲੀਜ਼ ਕਰ ਦਾਂਗੇ ਜਦੋਂ ਮਤਲਬ ਟ੍ਰੀਟਮੈਂਟ ਹੋ ਗਿਆ ਇਹਦਾ ਪੂਰਾ।
ਜੀ। ਰੈਸਕਿਊ ਦੇ ਵਿੱਚ ਅਸੀਂ ਦੇਖਿਆ ਹੈਗਾ ਕਿ ਕਾਫੀ ਸਾਰੇ ਗਾਰਡ ਹੁਸ਼ਿਆਰਪੁਰ ਅ, ਦੇ ਵਿੱਚ ਜਿਹੜੇ ਆ ਤੈਨਾਤ ਰਹਿੰਦੇ ਆ ਔਰ ਬਿਲਕੁਲ ਸ਼ਹਿਰ ਦੇ ਨਾਲ ਸਟਿਆ ਹੋਇਆ ਇਲਾਕਾ, ਦੂਰ ਦੁਰਗਮ ਇਲਾਕਾ ਨਹੀਂ ਹੈਗਾ।
ਹਾਂਜੀ
ਅਸੀਂ ਵੇਖਿਆ ਕਿ ਇੱਥੇ ਜਿਹੜਾ ਆ ਸਟਾਫ ਦੀ ਕਮੀ ਆ ਸਾਨੂੰ ਦੇਖਣ ਦੇ ਵਿੱਚ ਮਿਲੀ ਆ। ਨੌਜਵਾਨਾਂ ਦੀਆਂ ਜਿਹੜੀਆਂ ਕਾਫੀ ਰਿਕੁਐਸਟ ਕਰਕੇ ਪਿੰਡ ਦੇ ਚੌਹਾਲ ਦੇ ਮੁੰਡਿਆਂ ਨੇ ਜਿਹੜਾ ਹੱਥ ਪਾ ਕੇ ਤੇ ਇਹਨੂੰ ਚੱਕਿਆ ਹੈਗਾ। ਕੀ ਅ, ਕਿਉਂ ਸਟਾਫ ਜਿਹੜਾ ਮੌਕੇ ਤੇ ਹਾਜ਼ਰ ਨਹੀਂ ਸੀ, ਕੀ ਕਾਰਨ ਕੀ ਲੱਗਦਾ
ਭਾਜੀ, ਸਾਰਾ ਸਟਾਫ ਹਾਜ਼ਰ ਆ ਸਾਡਾ, ਸਾਰਾ ਟੀਮ ਵਰਕ ਸਾਰੀ ਹਾਜ਼ਰ ਹੀ।
ਜੀ? ਇਹ ਕਿੰਨੇ ਮੁਲਾਜ਼ਮ ਤੈਨਾਤ ਇੱਥੇ ਆਏ ਸੀਗੇ ਇਸ ਵੇਲੇ?
ਅਸੀਂ ਵੀ ਇੱਥੇ ਦੋ ਮੁਲਾਜ਼ਮ ਸੀ, ਇੱਕ ਮੈਂ ਸੀ।
ਅੱਛਾ ਜੀ।
ਹਾਂਜੀ।
ਤੇ ਇਹ ਹੁਣ
ਬਾਕੀ ਦੇਖੋ ਨਾ, ਬਾਕੀ ਬੀਟਾਂ 'ਚ ਬਾਕੀ ਵੀ ਵ- ਕੰਮ ਹੁੰਦੇ ਹੀ ਆ, ਬਾਕੀ ਵੀ ਤੇ ਬੀਟਾਂ 'ਚ ਜਾਂਦੇ ਹੀ ਆ।
ਜੀ ਜੀ, ਇਹਨੂੰ ਹੁਣ ਕਿੱਥੇ ਲੈ ਕੇ ਜਾਇਆ ਜਾਊਗਾ ਤੇ ਪ- ਕੀ ਟ੍ਰੀਟਮੈਂਟ ਦਿੱਤੀ ਜਾਊਗੀ?
ਹਾਂਜੀ। ਟ੍ਰੀਟਮੈਂਟ ਦੇਖੋ ਹੁਣ ਭਾਈ, ਜਾ ਕੇ ਇਹਨੂੰ ਦੇਖ ਦੇਖਦੇ ਆ, ਸਾਰਾ ਟ੍ਰੀਟਮੈਂਟ ਚੱਲੇਗਾ।
ਕਿਹੜੀ ਜਗ੍ਹਾ ਕਿਹੜੀ ਜਗ੍ਹਾ ਲੈ ਕੇ ਜਾਇਆ ਜਾਏਗਾ ਜੀ?
ਦੇਖੋ ਭਾਈ, ਅਸੀਂ ਸੈਂਚਰੀ 'ਚ ਪਹਿਲਾਂ ਲੈ ਕੇ ਜਾਣਾ, ਇਹਦਾ ਟ੍ਰੀਟਮੈਂਟ ਵਗੈਰਾ ਦੇਖਦੇ ਆ। ਉੱਥੇ ਸਾਡੀ ਸੰਸਥਾ ਆਪਣੀ ਹੈ।
ਮੌਕੇ ਤੇ ਫਸਟ ਏਡ ਜਿਹੜੀ ਆ ਉਹ ਹੁੰਦੀ ਨਹੀਂ ਜਾਂ ਅ, ਫਿਰ ਉੱਥੇ ਲਿਜਾ ਕੇ ਹੋਊਗੀ ਜੀ?
ਉੱਥੇ ਜਾ ਕੇ ਹੋਏਗੀ ਭਾਜੀ, ਸਾਰਾ ਕੁਝ ਹੋਏਗਾ।